ਨਸ਼ੇ ਦੀ ਓਵਰਡੋਜ਼ ਦੇ ਨਾਲ ਹੋਈ ਨੌਜਵਾਨ ਦੀ ਮੌਤ, ਪਰਿਵਾਰ ਨੇ ਦੋਸਤਾਂ ਉੱਤੇ ਨਸ਼ੇ ਦਾ ਟੀਕਾ ਲਗਾਉਣ ਦੇ ਲਗਾਏ ਆਰੋਪ। ਲਗਾਤਾਰ ਪੰਜਾਬ ਦੇ ਵਿੱਚ ਨਸ਼ਾ ਰੂਪੀ ਕੋਹੜ ਘਰ ਘਰ ਵਿੱਚ ਵਿਸਤਾਰ ਕਰਦਾ ਜਾ ਰਿਹਾ ਹੈ ਤੇ ਇਸ ਬਾਰੇ ਨੌਜਵਾਨੀ ਖਤਰੇ ਵਿੱਚ ਹੈ ਅਤੇ ਸਾਨੂੰ ਆਮ ਹੀ ਨੌਜਵਾਨਾਂ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋਣ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਹੀ ਰਹਿੰਦੀਆਂ ਹਨ। ਤਾਜ਼ਾ ਮਾਮਲਾ ਹਲਕਾ ਗੁਰਦਾਸਪੁਰ ਦੇ ਪਿੰਡ ਬਾਬੋਵਾਲ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਭੇਤ ਭਰੇ ਹਾਲਾਤਾਂ ਵਿੱਚ ਮੌਤ ਹੋਈ ਦੱਸਿਆ ਜਾ ਰਿਹਾ ਹੈ। ਕੁਝ ਲੋਕਾਂ ਦੇ ਵੱਲੋਂ ਉਸ ਨੂੰ ਨਸ਼ਾ ਖਿਲਾ ਕੇ ਮਾਰਿਆ ਗਿਆ, ਬਾਅਦ ਦੇ ਵਿੱਚ ਉਸ ਨਾਲ ਲੁੱਟ-ਖੋਹ ਵੀ ਕੀਤੀ ਗਈ, ਜਿੱਥੇ ਪਰਿਵਾਰ ਵਾਲਿਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਪੀੜਤ ਪਰਿਵਾਰ ਦੇ ਨਾਲ ਆਸ-ਪਾਸ ਦੇ ਲੋਕਾਂ ਨੇ ਵੀ ਇਹ ਗੱਲ ਦੱਸੀ ਕਿ ਨੌਜਵਾਨ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੇ ਜਾਂਦਾ ਸੀ ਅਤੇ ਹਰ ਵਾਰ ਕੁਝ ਨੌਜਵਾਨ ਉਸ ਦਾ ਪਿੱਛਾ ਕਰਦੇ ਸਨ। ਸਾਨੂੰ ਨਹੀਂ ਪਤਾ ਸੀ ਕਿ ਕਿਸ ਕਾਰਨ ਉਹ ਉਸ ਦਾ ਪਿੱਛਾ ਕਰਦੇ ਹਨ, ਪਰ ਬੀਤੇ ਕੱਲ੍ਹ ਵੀ ਉਸ ਕੋਲ 10,000 ਰੁਪਏ ਸੀ, ਜਿਸ ਕਾਰਨ ਕਰਕੇ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਉਸ ਨੂੰ ਜ਼ਬਰਦਸਤੀ ਨਸ਼ੇ ਦਾ ਸੇਵਨ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਉਸ ਨਾਲ ਲੁੱਟ-ਖੋਹ ਕੀਤੀ ਗਈ ਤੇ ਬਾਅਦ ਦੇ ਵਿੱਚ ਉਸ ਦੀ ਲਾਸ਼ ਨੂੰ ਬਹਿਰਾਮਪੁਰ ਦੇ ਉੱਪਰ ਸੁੱਟ ਦਿੱਤਾ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਇਸ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਇਤਲਾਹ ਦਿੱਤੀ ਕਿ ਤੁਹਾਡੇ ਨੌਜਵਾਨ ਦੀ ਜੋ ਮ੍ਰਿਤਕ ਦੇਹ ਹੈ ਉਹ ਉੱਥੇ ਪਈ ਹੈ ਤੇ ਬਾਅਦ ਵਿੱਚ ਉਹਨਾਂ ਨੇ ਆਪਣੇ ਬੇਟੇ ਨੂੰ ਜਾ ਕੇ ਦੇਖਿਆ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ ਗਈ ਹੈ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਲੋਕਾਂ ਦੇ ਘਰ ਉਜਾੜ ਰਹੇ ਹਨ ਅਤੇ ਘਰ ਘਰਾਂ ਦੇ ਵਿੱਚ ਨਸ਼ਾ ਪਹੁੰਚਾ ਰਹੇ ਹਨ।
ਇਹ 10 ਕੁ ਵਜੇ ਘਰੋਂ ਉਹ ਆਟੋ ਵਾਲਾ ਮੁੰਡਾ ਆਇਆ ਸੀ ਸੱਦਣ, ਸੱਦ ਕੇ ਬਾਅਦ ਚ ਲੈ ਗਏ ਤੇ ਲੈ ਕੇ ਕਿਤੇ ਲਾਇਆ ਹੋਣਾ ਟੀਕਾ, ਮੁੰਡੇ ਨੇ ਵੀ ਲਾਇਆ ਹੋਣਾ ਵਾ ਟੀਕਾ, ਮੁੰਡੇ ਨੇ ਵੀ ਲਾਇਆ ਹੋਣਾ ਵਾ, ਇਹ ਨਹੀਂ ਗੱਲ ਮੈਂ ਕਹਿੰਦਾ। ਜਦੋਂ ਮੁੰਡੇ ਨਾਲ ਮਿਲੇ ਇਹ ਫਿਰ ਦਾਰੂ ਪੀਤੀ ਪਹਿਲਾਂ, ਫਿਰ ਟੀਕੇ ਲਾਇਆ ਹੋਣਾ, ਇਹ ਫਿਰ ਉਹਨੂੰ ਘੁਮਾਉਂਦੇ ਰਹੇ ਸਾਡੇ ਸ਼ਹਿਰ ਦੇ ਵਿੱਚ, ਕਿਉਂਕਿ ਵੀਡੀਓ ਸਭ ਕੈਮਰੇ ਲੱਗੇ, ਵੀਡੀਓ ਸਭ ਹੁਣ।
ਕੀ ਕਰਦਾ ਕੀ ਸੀ ਮੁੰਡਾ?
ਮੁੰਡਾ ਇੱਥੇ ਲੱਗਾ ਸੀ ਪਹਿਲਾਂ ਉਹ ਮਨਿਆਰੀ ਦੀ ਦੁਕਾਨ ਤੇ।
ਅੱਛਾ ਜੀ।
ਤੇ ਇਹ ਫਿਰ ਘੁੰਮਦੇ ਰਹੇ ਇਹਨੂੰ ਲੈ ਕੇ, ਟੀਕਾ ਜਦੋਂ ਜ਼ਿਆਦਾ ਹੋ ਗਿਆ, ਹੋਸ਼ ਨਹੀਂ ਕਰਦਾ, ਇਹ ਘੁੰਮਦੇ ਰਹੇ ਤੇ ਬਾਜ਼ਾਰ ਪੂਰਾ, ਕਦੀ ਉਧਰ ਲੈਂਦੇ ਸੀ, ਕਦੀ ਇਹਦੇ ਪਰਦੇ ਸੁੱਟਦੇ ਸੀ ਨਾ ਆਟੋ ਤੇ, ਦੋ ਬੰਦੇ ਸੀ। ਤੇ ਫਿਰ ਬਾਅਦ 'ਚ ਜਦੋਂ ਇਹਨਾਂ ਨੇ 7, 7:30 ਵਜੇ ਤੇ ਸਾਨੂੰ ਦੱਸਿਆ ਕਿਸੇ ਨੇ ਕਿ ਇੱਦਾਂ ਦਾ ਮੁੰਡਾ ਤੁਹਾਡਾ ਆਟੋ 'ਚ ਡਿੱਗਾ ਪਿਆ ਵਾ ਤੇ ਤੁਸੀਂ ਇਹਨੂੰ ਲੈ ਆਇਓ। ਇਹ ਫਿਰ ਇਹ ਆਏ ਇੱਥੇ, ਸਾਨੂੰ ਦੱਸਿਆ ਜੀ ਤੋਂ ਤੇ ਇਹ ਹੈ ਹੀ ਨਾਲ, ਤੇ ਫਿਰ ਇਹ ਚਲ ਗਏ ਫਟਾਫਟ ਲੈਣ। ਆਹ ਤੇ ਚਲੋ ਉਹਨਾਂ ਨੂੰ ਪਤਾ ਜ਼ਿਆਦਾ, ਕਿਉਂਕਿ ਉਹ ਉਹਨਾਂ ਨੂੰ ਦੱਸਿਆ ਸੀ ਕਿਸੇ ਨੇ।
ਸਵੇਰੇ 9:30 ਵਜੇ ਕੰਮ ਤੇ ਛੱਡਣ ਗਏ ਆ, ਉਹ ਤੋਂ ਬਾਅਦ ਇਹ ਘਰ ਆ ਗਏ ਆ ਤੇ ਘਰ ਜਦੋਂ ਆਏ ਆ ਤੇ ਇਹ ਘਰ ਆ ਗਏ, ਇਹਨਾਂ ਨੇ ਹਰੇ ਉਹਨੂੰ ਪੈਸੇ ਨਹੀਂ ਦਿੱਤੇ ਆਟੋ ਵਾਲੇ ਨੂੰ। ਉਹੀ ਮੁੰਡਾ ਜਿਹੜਾ ਉਹਨਾਂ ਨਾਲ ਹੀ, ਉਹ ਫੇਰ ਅੰਦਰ ਆਇਆ ਵਾ ਉਹਨੂੰ ਬੁਲਾਉਣ ਵਾਸਤੇ ਬਹਾਨੇ ਨਾਲ ਕਿ ਪੈਸੇ ਦੇ, ਉਹਨੂੰ ਨਾਲ ਲੈ ਗਿਆ। ਉਹਦੇ ਕੋਲ ਪੈਸੇ ਹੀ ਕੱਲ੍ਹ 10,000 ਰੁਪਈਆ, ਇੱਕ ਵੀਵੋ ਦਾ ਫੋਨ ਸੀ, ਤੇ ਨਾ ਫੋਨ ਲੱਭਾ ਨਾ ਪੈਸੇ ਲੱਭੇ। ਬਾਅਦ ਵਿੱਚ ਪੈਸੇ ਵੀ ਉਹਦੇ ਕੋਲ ਲੈ ਕੇ ਲੁੱਟ ਕਰਕੇ ਉਹਦੀ, ਉਹਨੂੰ ਮਾਰ ਕੇ ਤੇ ਝਾੜੀਆਂ ਵਿੱਚ ਸੁੱਟ ਗਏ।
ਤੇ ਕਿੱਥੇ ਮਿਲੀ ਲਾਸ਼ ਫਿਰ ਉਹਨਾਂ ਦੀ?
ਇੱਧਰ ਟੈਗੋਰ ਸਕੂਲ ਦੇ ਬੈਕ ਸਾਈਡ।
ਤੇ ਮਤਲਬ ਤੁਸੀਂ ਵਾਈਫ ਸੀ ਉਹਨਾਂ ਦੇ?
ਹਾਂਜੀ।
ਕੀ ਨਾਮ ਤੁਹਾਡਾ?
ਸ਼ਿਵਾਲੀ।
ਰੁਪਈਆ ਸੀ, ਇੱਕ ਮੋਬਾਇਲ ਸੀ, ਠੀਕ ਹੈ ਨਾ, ਉਹ ਵੀ ਉਹਨਾਂ ਨੇ ਖੋਹ ਲਿਆ। ਉਹਨੂੰ ਮੁੰਡੇ ਨੂੰ ਹਰਾਸ਼ ਬੜਾ ਕੀਤਾ, ਉਹਨੂੰ ਧਮਕੀਆਂ ਧਮਕੀਆਂ ਲਾ ਕੇ ਨਾ, ਤੇ ਉਹਦੇ ਕੋਲ ਸਭ ਕੁਝ ਖੋਹ ਕੇ ਤੇ ਉਹਨੂੰ ਮਾਰ ਕੇ ਤੇ ਉੱਥੇ ਚਲ ਗਏ। ਬਹਿਲ ਨਹੀਂ ਹੈਗੇ, ਬਹਿਲ ਦੇ ਸਕੂਲ, ਉਹਦੇ ਬੈਕ ਸਾਈਡ ਤੇ ਸੁੱਟਿਆ। ਤੇ ਸਵੇਰੇ ਹੁਣ ਪੁੱਛਦੇ ਪਛਾਣਦੇ ਕਿਸੇ ਨੂੰ ਪਤਾ ਲੱਗਾ। ਫਿਰ ਛੋਟਾ ਭਰਾ ਗਿਆ, ਉਹਨੇ ਉਹਨੂੰ ਮੁੰਡੇ ਨੂੰ ਲਿਆਂਦਾ ਜਿਹਦੇ ਨਾਲ ਸੀ। ਉਹਨੇ ਫਿਰ ਬਕਿਆ, ਕਹਿੰਦਾ ਫਲਾਣੀ ਜਗ੍ਹਾ ਤੇ ਹੈਗਾ ਜੀ, ਉੱਥੇ ਲੈ ਆਓ। ਉਹਨੂੰ ਲੈ ਕੇ ਉਹਨੂੰ ਦਬਕੇ ਦੁਬਕੇ ਮਾਰੇ ਤੇ ਫਿਰ ਉਹਨੇ ਦੱਸਿਆ। ਫਿਰ ਉਹ ਫੜੋ ਗਿਆ ਕੱਲ੍ਹ ਦਾ ਰਾਤ।
ਜਿਹੜੇ ਮਾਰਨ ਵਾਲੇ ਉਹ ਕੌਣ ਸੀ ਬੰਦੇ?
ਇੱਥੇ ਮਹੱਲੇ ਦੇ ਹੀ ਹੈ।
ਉਹ ਫੜੇ ਗਏ ਪੁਲਿਸ ਕੋਲ?
ਇੱਕ ਮੁੰਡਾ ਫੜੋ ਗਿਆ ਵਾ।
ਅੱਛਾ।
ਹਾਂਜੀ, ਉਹ SHO ਨੇ ਅਰੈਸਟ ਕੀਤਾ ਉਹਨਾਂ ਨੂੰ।
ਸਦਰ ਥਾਣੇ ਨੇ?
ਹਾਂਜੀ, ਸਦਰ ਨੇ ਖਰੇ ਕੀਤਾ।
ਠੀਕ।
ਹਾਂਜੀ।
ਹੋਰ ਇਹਨਾਂ ਦੇ ਮਦਰ ਕੋਈ ਜਾਂ ਕੋਈ?
ਮਦਰ ਹੋ ਗਏ। ਬੰਦ ਕਰਨਾ ਚਾਹੀਦਾ ਕਿਉਂਕਿ ਕੱਲ੍ਹ ਅੱਜ ਤੇ ਸਾਡਾ ਬੱਚਾ ਵਾ, ਠੀਕ ਹੈ, ਕੱਲ੍ਹ ਨੂੰ ਹੋਰ ਬੱਚਿਆਂ ਦਾ ਵੀ ਬੜਾ ਅਸਰ ਪੈਣ ਡਿਆ। ਤੇ ਜਿੰਨੇ ਨਸ਼ੇ 'ਚ ਨਸ਼ਾ ਕਰ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਫੜਨਾ ਚਾਹੀਦਾ, ਠੀਕ ਹੈ, ਉਹਨਾਂ 'ਤੇ ਕਾਰਵਾਈ ਕੀਤੀ ਜਾਏ, ਕਿਉਂਕਿ ਸਰਕਾਰ ਕਰਦੀ ਕੁਛ ਨਹੀਂ ਪਈ ਇਸ ਵੇਲੇ, ਸਿਰਫ ਆਪਣਾ ਜਿਹੜੀ ਫਾਰਮੈਲਿਟੀ ਆ ਪੂਰੀਆਂ ਕਰਕੇ ਤੇ ਸ਼ਰੇਆਮ ਵੇਚਣ ਦੀ, ਠੀਕ ਆ।
ਕਿੱਦਾਂ ਨਸ਼ਾ ਸਾਰਾ ਪੂਰੇ ਸਮਾਜ 'ਚ ਹੀ ਫੈਲ ਗਿਆ ਜੀ।
ਹਾਂਜੀ।
ਸਹੀ ਗੱਲ ਹੈ।
ਬੰਦ ਹੋਣਾ ਚਾਹੀਦਾ।
ਬੰਦ ਹੋਣਾ ਚਾਹੀਦਾ ਜ਼ਰੂਰ ਜੀ। ਲੋਕਾਂ ਦੇ ਬੱਚੇ ਬਰਬਾਦ ਹੁੰਦੇ, ਮਾਂ ਪਿਓ ਕਿੰਨਾ ਦੇ
ਇਹ ਕਿੰਨੇ ਸਾਲ ਦਾ ਸੀ ਮੁੰਡਾ ਜਿਹਦੀ ਡੈਥ ਹੋਈ?
ਕਿੰਨੇ ਸਾਲ ਦਾ ਜੀ?
26 ਸਾਲ।
26 ਸਾਲ ਦਾ ਹੈ, 26 ਸਾਲ ਦਾ ਹੈ।